ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਕਮੈਂਟ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਇਹ ਕਹਾਣੀਆਂ ਕਿਵੇਂ ਦੀਆਂ ਲੱਗੀਆਂ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਜੀ। ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਹੈ ਜੀ ਰਹੱਸਮਈ ਸ਼ੀਸ਼ਾ। ਬਹੁਤ ਪੁਰਾਣੀ ਗੱਲ ਹੈ ਕਿ ਜਾਪਾਨ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਆਮ ਲੋਕਾਂ ਨੂੰ ਸ਼ੀਸ਼ੇ ਬਾਰੇ ਕੋਈ ਜਾਣਕਾਰੀ ਨਹੀਂ ਸੀ। ਇਸ ਲਈ ਉਹਨਾਂ ਨੂੰ ਆਪਣੇ ਚਿਹਰਿਆਂ ਦੇ ਨੈਣ ਨਕਸ਼ਾਂ ਬਾਰੇ ਕੁਝ ਬਹੁਤਾ ਪਤਾ ਨਹੀਂ ਸੀ। ਬਸ ਦੂਸਰੇ ਲੋਕਾਂ ਕੋਲੋਂ ਸੁਣ ਕੇ ਹੀ ਉਹਨਾਂ ਨੂੰ ਕੁਝ ਥੋੜ੍ਹਾ ਜਿਹਾ ਅੰਦਾਜ਼ਾ ਹੁੰਦਾ ਸੀ। ਇੱਕ ਦਿਨ ਉਸ ਪਿੰਡ ਦਾ ਆਦਮੀ, ਜਿਸ ਦਾ ਨਾਮ ਕਿਸੀ ਸਾਮ ਸੀ, ਨੂੰ ਆਪਣੀ ਗਲੀ 'ਚੋਂ ਇੱਕ ਛੋਟਾ ਜਿਹਾ ਪਰਸ 'ਚ ਰੱਖਣ ਵਾਲਾ ਸ਼ੀਸ਼ਾ ਲੱਭਾ। ਕਿਕੀ ਸਾਮ ਦਾ ਸ਼ੀਸ਼ੇ ਨਾਲ ਜ਼ਿਆਦਾ ਜ਼ਿੰਦਗੀ 'ਚ ਪਹਿਲੀ ਵਾਰੀ ਵਾਹ ਪਿਆ ਸੀ। ਉਹ ਇਸ ਨੂੰ ਉਲਟਾ-ਪੁਲਟਾ ਕੇ ਦੇਖਣ ਲੱਗਾ। ਜਦੋਂ ਉਸ ਨੇ ਇਸ ਨੂੰ ਸਿੱਧੇ ਪਾਸੇ ਤੋਂ ਦੇਖਿਆ ਤਾਂ ਉਸ ਨੂੰ ਬੜੀ ਹੈਰਾਨੀ ਹੋਈ, ਕਿਉਂਕਿ ਉਸ ਵਿੱਚ ਉਸ ਨੇ ਇੱਕ ਭੂਰੇ ਰੰਗ ਦੇ ਆਦਮੀ ਦੀ ਤਸਵੀਰ ਦੇਖੀ, ਜਿਸ ਦੇ ਅੰਦਰ ਨੈਣ ਨਕਸ਼ਾਂ ਨੇ ਉਸ ਨੂੰ ਬਹੁਤ ਪ੍ਰਭਾਵਿਤ ਕੀਤਾ। ਉਸ ਨੂੰ ਇਹ ਤਾਂ ਪਤਾ ਨਹੀਂ ਸੀ ਕਿ ਸ਼ੀਸ਼ੇ ਵਿਚਲੀ ਤਸਵੀਰ ਉਸ ਦੀ ਆਪਣੀ ਹੈ, ਕਿਉਂਕਿ ਸ਼ੀਸ਼ੇ ਦੇ ਗੁਣਾਂ ਬਾਰੇ ਉਸ ਨੂੰ ਪਤਾ ਨਹੀਂ ਸੀ। ਉਸ ਨੂੰ ਕਿਸੇ ਤਰ੍ਹਾਂ ਯਕੀਨ ਹੋ ਗਿਆ ਕਿ ਸ਼ੀਸ਼ੇ ਵਿਚਲੀ ਤਸਵੀਰ ਉਸ ਦੇ ਮਾਣਯੋਗ ਪਿਤਾ ਜੀ ਦੀ ਹੈ। ਉਹ ਸੋਚਣ ਲੱਗਾ ਕਿ ਉਸ ਦੇ ਪਿਤਾ ਦੀ ਤਸਵੀਰ ਇੱਥੇ ਆਈ ਕਿਵੇਂ? ਉਸ ਨੇ ਇਸ ਸ਼ੀਸ਼ੇ ਨੂੰ ਰੁਮਾਲ 'ਚ ਲਪੇਟਿਆ ਤੇ ਆਪਣੀ ਕਮੀਜ਼ ਦੀ ਜੇਬ ਵਿੱਚ ਪਾ ਲਿਆ। ਜਦੋਂ ਉਹ ਰਾਤ ਨੂੰ ਘਰ ਆਇਆ ਤਾਂ ਖਾਣਾ ਵਗੈਰਾ ਖਾ ਕੇ ਜਦੋਂ ਵਿਹਲਾ ਹੋਇਆ ਤਾਂ ਇਸ ਤਸਵੀਰ ਨੂੰ ਕਿਸੇ ਸੁਰੱਖਿਅਤ ਥਾਂ 'ਤੇ ਰੱਖਣ ਬਾਰੇ ਸੋਚਣ ਲੱਗਾ। ਉਹ ਆਪਣੀ ਪਤਨੀ ਨੂੰ ਇਸ ਬਾਰੇ ਨਹੀਂ ਸੀ ਦੱਸਣਾ ਚਾਹੁੰਦਾ, ਕਿਉਂਕਿ ਉਸ ਦੇ ਖਿਆਲ 'ਚ ਔਰਤਾਂ ਐਵੇਂ ਹੀ ਕਿਸੇ ਗੱਲ ਨੂੰ ਅਗਾਂਹ ਤੋਂ ਅਗਾਂਹ ਪੁੱਛੀ ਜਾਂਦੀਆਂ ਹਨ ਤੇ ਸ਼ਾਇਦ ਉਸ ਨੂੰ ਇਹ ਵੀ ਡਰ ਸੀ ਕਿ ਉਸ ਦੀ ਪਤਨੀ ਨੇ ਇਸ ਤਸਵੀਰ ਦੀ ਬਹੁਤੀ ਸੰਭਾਲ ਨਹੀਂ ਕਰਨੀ ਤੇ ਇਸ ਤਰ੍ਹਾਂ ਉਸ ਦੇ ਪਿਤਾ ਦੀ ਤਸਵੀਰ ਟੁੱਟ ਹੀ ਨਾ ਜਾਵੇ।
ਜੋ ਉਸਨੂੰ ਮਸਾਂ-ਮਸਾਂ ਹੀ ਮਿਲੀ ਸੀ। ਜੋ ਕਿੱਕੀ ਸਾਮ ਦੀ ਨਜ਼ਰ ਇੱਕ ਬੈਂਤ ਦੀ ਟੋਕਰੀ 'ਤੇ ਪਈ, ਜਿਸ ਵਿੱਚ ਵਾਧੂ-ਘਾਟੂ ਸਮਾਨ ਪਿਆ ਹੋਇਆ ਸੀ। ਉਹ ਟੋਕਰੀ ਉੱਪਰਲੀ ਸ਼ੈਲਫ 'ਤੇ ਪਈ ਸੀ ਤੇ ਉਸ ਦੀ ਵਰਤੋਂ ਕਦੀ ਕਿਸੇ ਨੇ ਘੱਟ ਹੀ ਕੀਤੀ ਸੀ। ਉਸਨੇ ਸੋਚਿਆ ਕਿ ਜਿੰਨਾ ਚਿਰ ਤੱਕ ਹੋਰ ਕੋਈ ਸੁਰੱਖਿਅਤ ਥਾਂ ਬਾਰੇ ਉਹ ਨਹੀਂ ਸੋਚ ਸਕਦਾ, ਇਹ ਤਸਵੀਰ ਸਮਾਨ ਦੇ ਥੱਲੇ ਕਰਕੇ ਰੱਖ ਦੇਵੇ। ਕਿ ਕਿੱਕੀ ਸਾਮ ਨੇ ਟੋਕਰੀ 'ਚੋਂ ਵਾਧੂ-ਘਾਟੂ ਸਮਾਨ ਕੱਢਿਆ ਤੇ ਸਭ ਤੋਂ ਥੱਲੇ ਤਸਵੀਰ ਰੱਖ ਦਿੱਤੀ ਤੇ ਉਸ ਉੱਪਰ ਇਸ ਤਰ੍ਹਾਂ ਸਮਾਨ ਰੱਖ ਦਿੱਤਾ। ਕੁਝ ਦਿਨਾਂ ਤੱਕ ਕਿੱਕੀ ਸਾਮ ਤਸਵੀਰ ਨੂੰ ਵਾਰ-ਵਾਰ ਵੇਖਣ ਲਈ ਬੜਾ ਉਤਾਵਲਾ ਰਿਹਾ। ਉਹ ਹਰ ਸਮੇਂ ਉਸ ਤਸਵੀਰ ਬਾਰੇ ਸੋਚਦਾ ਰਹਿੰਦਾ। ਕਈ ਵਾਰੀ ਅਚਾਨਕ ਹੀ ਕੰਮ ਤੋਂ ਉਹ ਸਮੇਂ ਤੋਂ ਪਹਿਲਾਂ ਹੀ ਘਰ ਆ ਜਾਂਦਾ ਤੇ ਆਪਣੇ ਇਸ ਅਨਮੋਲ ਖਜ਼ਾਨੇ 'ਚ ਕਮਰੇ 'ਚ ਜਾ ਕੇ ਦੇਖਣ ਲੱਗਦਾ। ਕਿੱਕੀ ਸਾਮ ਦੀ ਪਤਨੀ, ਜਿਸ ਦਾ ਨਾਮ ਲਿਲੀ ਸੀ, ਉਸ ਨੂੰ ਵੀ ਆਪਣੇ ਪਤੀ ਦੇ ਵਿਵਹਾਰ ਵਿੱਚ ਬਦਲੀ ਨਜ਼ਰ ਆਈ। ਉਸ ਨੂੰ ਸ਼ੱਕ ਹੋ ਗਿਆ ਕਿ ਉਸ ਕਮਰੇ 'ਚ ਕੋਈ ਅਜਿਹੀ ਚੀਜ਼ ਹੈ ਜੋ ਉਸ ਤੋਂ ਲੁਕਾ ਕੇ ਰੱਖੀ ਗਈ ਹੈ। ਉਸ ਨੇ ਆਪਣੇ ਪਤੀ ਦੇ ਕੰਮ 'ਤੇ ਜਾਣ ਤੋਂ ਬਾਅਦ ਕਮਰੇ 'ਚ ਅਜਿਹੀ ਚੀਜ਼ ਦੀ ਭਾਲ ਕਰਨ ਦਾ ਵੀ ਯਤਨ ਕੀਤਾ, ਪਰ ਉਸ ਨੂੰ ਕੋਈ ਇਤਰਾਜ਼ਯੋਗ ਚੀਜ਼ ਨਾ ਮਿਲੀ। ਪਰ ਕਿੱਕੀ ਸਾਮ ਦੇ ਵਰਤਾਵੇ 'ਚ ਕੋਈ ਫਰਕ ਨਾ ਪਿਆ। ਉਸ ਦੀ ਪਤਨੀ ਉਸ ਦਾ ਬੜਾ ਧਿਆਨ ਰੱਖਦੀ, ਪਰ ਉਸ ਨੂੰ ਕੋਈ ਸੂਹ ਨਾ ਮਿਲਦੀ। ਫਿਰ ਇੱਕ ਦਿਨ ਅਚਾਨਕ ਹੀ ਉਸ ਨੇ ਦੇਖਿਆ ਕਿ ਕਿੱਕੀ ਸਾਮ ਬੈਂਤ ਵਾਲੀ ਟੋਕਰੀ 'ਚ ਵਾਧੂ-ਘਾਟੂ ਸਮਾਨ ਪਾ ਰਿਹਾ ਸੀ। ਉਹ ਹਾਲੀ ਕਮਰੇ ਤੋਂ ਬਾਹਰ ਗਿਆ ਹੀ ਸੀ ਕਿ ਉਹ ਬਿਜਲੀ ਦੀ ਤੇਜ਼ੀ ਵਾਂਗ ਇੱਕ ਸਟੂਲ 'ਤੇ ਚੜ੍ਹੀ ਤੇ ਟੋਕਰੀ ਚੁੱਕ ਕੇ ਥੱਲੇ ਆਈ ਤੇ ਮੰਜੇ ਉੱਤੇ ਰੱਖ ਦਿੱਤੀ। ਉਸ 'ਚੋਂ ਲਿਲੀ ਸੀ ਇੱਕ-ਇੱਕ ਕਰਕੇ ਫਾਲਤੂ ਪਈਆਂ ਚੀਜ਼ਾਂ ਕੱਢਣ ਲੱਗੀ। ਸਭ ਤੋਂ ਬਾਅਦ ਉਹ ਰਹੱਸਮਈ ਸ਼ੀਸ਼ਾ ਉਸ ਦੇ ਹੱਥ ਵਿੱਚ ਆ ਗਿਆ। ਜਿਉਂ ਹੀ ਉਸ ਨੇ ਸ਼ੀਸ਼ਾ ਵੇਖਿਆ, ਉਸ ਨੂੰ ਉਸ 'ਚ ਇੱਕ ਔਰਤ ਦੀ ਤਸਵੀਰ ਨਜ਼ਰ ਆਈ। ਉਹ ਸੋਚਣ ਲੱਗੀ, ਤਾਂ ਇਹ ਗੱਲ ਸੀ, ਕਿਸੇ ਔਰਤ ਦੀ ਤਸਵੀਰ। ਮੈਂ ਤਾਂ ਆਪਣੇ ਪਤੀ ਨੂੰ ਬੜਾ ਵਫ਼ਾਦਾਰ ਪਤੀ ਸਮਝਦੀ ਰਹੀ। ਅਚਾਨਕ ਹੀ ਉਸ ਨੂੰ ਬਹੁਤ ਗੁੱਸਾ ਆ ਗਿਆ। ਉਸ ਨੇ ਫਿਰ ਸ਼ੀਸ਼ੇ ਵੱਲ ਵੇਖਿਆ, ਫਿਰ ਉਸੇ ਔਰਤ ਦੀ ਹੀ ਤਸਵੀਰ ਨਜ਼ਰ ਪਈ। ਪਰ ਲਿਲੀ ਸੀ ਨੂੰ ਬਹੁਤ ਹੈਰਾਨੀ ਹੋਈ ਕਿ ਕਿੱਕੀ ਸਾਮ ਕਿੰਨੇ ਭੱਦੇ ਚਿਹਰੇ ਵਾਲੀ ਔਰਤ ਨੂੰ ਚਾਹੁੰਦਾ ਹੈ? ਲਿਲੀ ਸੀ ਨੂੰ ਬਹੁਤ ਗੁੱਸਾ ਚੜ੍ਹਿਆ। ਉਹ ਸਾਰਾ ਦਿਨ ਗੁੱਸੇ 'ਚ ਮੂੰਹ ਫੁਲਾਈ ਬੈਠੀ ਰਹੀ। ਜਦੋਂ ਕਿੱਕੀ ਸਾਮ ਦਾ ਸ਼ਾਮ ਨੂੰ ਘਰ ਆਉਣ ਦਾ ਵੇਲਾ ਹੋ ਗਿਆ, ਉਦੋਂ ਤੱਕ ਲਿਲੀ ਸੀ ਨੇ ਘਰ ਦਾ ਕੋਈ ਕੰਮ ਵੀ ਨਹੀਂ ਸੀ ਕੀਤਾ। ਇੱਥੋਂ ਤੱਕ ਕਿ ਉਸਨੇ ਸ਼ਾਮ ਦਾ ਖਾਣਾ ਵੀ ਨਹੀਂ ਸੀ ਬਣਾਇਆ। ਜਦੋਂ ਕਿੱਕੀ ਸਾਮ ਘਰ ਆਇਆ ਤਾਂ ਆਪਣੇ ਪਤਨੀ ਦੀ ਤੇ ਘਰ ਦੀ ਮਾੜੀ ਹਾਲਾਤ ਦੇਖ ਕੇ ਇਸ ਦਾ ਕਾਰਨ ਪੁੱਛਿਆ। ਲਿਲੀ ਸੀ ਤਾਂ ਪਹਿਲਾਂ ਹੀ ਸੜੀ ਪਈ ਸੀ। ਲਿਲੀ ਸੀ ਬੋਲੀ, "ਤੂੰ ਬੜਾ ਨੀਚ ਆਦਮੀ ਐਂ, ਤੈਨੂੰ ਸ਼ਰਮ ਨਹੀਂ ਆਉਂਦੀ? ਆਹ ਲੈ ਉਸ ਔਰਤ ਦੀ ਤਸਵੀਰ, ਜਿਸ ਨੂੰ ਤੂੰ ਰੋਜ਼ ਕਿੰਨਾ ਕਿੰਨਾ ਚਿਰ ਕਮਰੇ 'ਚ ਵੜ ਕੇ ਵੇਖਦਾ ਰਹਿਣਾ ਏਂ। ਕੀ ਹੈ ਤੇਰੇ ਮਨ 'ਚ? ਆਹ ਲੈ ਫੜ ਆਪਣਾ ਖਜ਼ਾਨਾ ਤੇ ਚੰਗੀ ਤਰ੍ਹਾਂ ਇਸ ਨੂੰ ਵੇਖੀ ਜਾ। ਮੈਨੂੰ ਨਹੀਂ ਕੋਈ ਪਰਵਾਹ, ਰਾਖਸ਼ਣੀ ਲੱਗਦੀ ਪਈ ਐ ਨਿਰੀ।" ਇਹ ਕਹਿ ਕੇ ਉਸਨੇ ਸ਼ੀਸ਼ਾ ਕਿੱਕੀ ਸਾਮ ਨੂੰ ਫੜਾ ਦਿੱਤਾ। "ਮੈਂ ਭਲੀਏ ਮਾਣਸੇ, ਤੂੰ ਕੀ ਕਹੀ ਜਾਨੀ ਐਂ? ਮੈਂ ਕੁਝ ਨਹੀਂ ਸਮਝ ਸਕਿਆ।" ਕਿੱਕੀ ਸਾਮ ਨੇ ਕਿਹਾ, "ਅੱਛਾ, ਬੜਾ ਭੋਲਾ ਏਂ ਨਾ, ਤੈਨੂੰ ਤਾਂ ਕੁਝ ਸਮਝ ਨਹੀਂ ਲੱਗੀ। ਇਹ ਭੂਤਨੀ ਵਰਗੀ ਔਰਤ, ਜਿਸ ਦੀ ਮੈਂ ਹੁਣੇ ਤੈਨੂੰ ਤਸਵੀਰ ਫੜਾਈ ਹੈ, ਕੀ ਤੂੰ ਇਸ ਨੂੰ ਕਿੰਨਾ ਕਿੰਨਾ ਚਿਰ ਨੀਚ ਲਾ ਕੇ ਦੇਖਦਾ ਨਹੀਂ ਰਹਿੰਦਾ? ਮੈਂ ਤਾਂ ਤੈਨੂੰ ਬੜਾ ਵਫ਼ਾਦਾਰ ਪਤੀ ਸਮਝਦਾ ਸਾਂ, ਤੇਰੇ ਪਿਆਰ ਨੂੰ ਸੱਚਾ ਪਿਆਰ ਸਮਝਦੀ ਸੀ, ਪਰ ਤੂੰ ਇੰਨਾ ਧੋਖੇਬਾਜ਼ ਨਿਕਲੇਂਗਾ, ਮੈਨੂੰ ਨਹੀਂ ਸੀ ਪਤਾ। ਤੂੰ ਮੇਰੇ ਨਾਲ ਦਗਾ ਕੀਤਾ ਹੈ, ਤੇ ਉਹ ਵੀ ਉਸ ਔਰਤ ਕਰਕੇ ਜਿਸ ਦੀ ਸ਼ਕਲ ਸੂਰਤ ਕਿੰਨੀ ਭੱਦੀ ਹੈ। ਜਾ, ਤੂੰ ਕਿਸੇ ਨਾਲ ਹੀ ਰਹਿ।" ਲਿਲੀ ਸੀ ਨੇ ਕਿਹਾ। ਕਿੱਕੀ ਸਾਮ ਕਹਿਣ ਲੱਗਾ, "ਤੂੰ ਬਿਲਕੁਲ ਗਲਤ ਸਮਝਦੀ ਹੈਂ। ਇਹ ਤਸਵੀਰ ਕਿਸੇ ਔਰਤ ਦੀ ਨਹੀਂ, ਇਹ ਤਾਂ ਮੇਰੇ ਪਿਤਾ ਜੀ ਦੀ ਤਸਵੀਰ ਹੈ, ਜੋ ਇੱਕ ਦਿਨ ਮੈਨੂੰ ਗਲੀ 'ਚੋਂ ਲੱਭੀ ਸੀ ਤੇ ਮੈਂ ਇਸ ਨੂੰ ਸੰਭਾਲ ਕੇ ਟੋਕਰੀ 'ਚ ਰੱਖ ਦਿੱਤੀ ਸੀ।" "ਵਾਹ ਵਾਹ, ਕਿਆ ਕਹਿਣੇ! ਕੀ ਮੈਨੂੰ ਇਹ ਵੀ ਪਹਿਚਾਣ ਨਹੀਂ ਕਿ ਔਰਤ ਦਾ ਚਿਹਰਾ ਕਿਸ ਤਰ੍ਹਾਂ ਦਾ ਹੁੰਦਾ ਹੈ ਤੇ ਮਰਦ ਦਾ ਕਿਸ ਤਰ੍ਹਾਂ ਦਾ? ਵਾਹ, ਸੁਣੋ ਇਸ ਦੀ ਗੱਲ।" ਲਿਲੀ ਸੀ ਨੇ ਬੜੇ ਗੁੱਸੇ 'ਚ ਵਿਅੰਗ ਨਾਲ ਕਿਹਾ।
ਉਹਨਾਂ ਦੀ ਬਹਿਸਬਾਜ਼ੀ ਤੋਂ ਇੰਜ ਜਾਪਣ ਲੱਗਾ ਕਿ ਹੁਣ ਘਟਨਾਵਾਂ ਮਾੜੇ ਪਾਸੇ ਵੱਲ ਮੁੜ ਰਹੀਆਂ ਹਨ। ਜਾਪਦਾ ਸੀ ਕਿ ਉਹਨਾਂ ਦਾ ਹੱਸਦਾ-ਵਸਦਾ ਘਰ ਉੱਜੜਨ ਲੱਗੇਗਾ। ਦੋਵੇਂ ਗੁੱਸੇ ਨਾਲ ਭਰੇ ਪੀਤੇ ਸਨ। ਦੋਵੇਂ ਆਪਣੀ ਗੱਲ 'ਤੇ ਅੜੇ ਹੋਏ ਸਨ। ਕਿਕੀ ਸਾਮ ਜਦੋਂ ਸ਼ੀਸ਼ਾ ਦੇਖਦਾ ਤਾਂ ਉਸ ਨੂੰ ਉਸ 'ਚੋਂ ਮਰਦ ਦੀ ਤਸਵੀਰ ਦਿਸਦੀ, ਜਿਸ ਬਾਰੇ ਉਸ ਨੇ ਯਕੀਨ ਕਰ ਲਿਆ ਸੀ ਕਿ ਇਹ ਤਸਵੀਰ ਉਸ ਦੇ ਬਾਪ ਦੀ ਸੀ। ਜਦੋਂ ਲਿਲੀਸੀ ਸ਼ੀਸ਼ਾ ਵੇਖਦੀ ਤਾਂ ਉਸ ਨੂੰ ਜਾਪਦਾ ਕਿ ਇਹ ਤਸਵੀਰ ਕਿਸੇ ਔਰਤ ਦੀ ਸੀ, ਜੋ ਕਿ ਭੈੜੇ ਨੈਣ ਨਕਸ਼ਾਂ ਵਾਲੀ ਔਰਤ ਸੀ ਤੇ ਇਸ ਨੂੰ ਉਸ ਦਾ ਪਤੀ ਪਸੰਦ ਕਰਦਾ ਸੀ। ਦੋਵੇਂ ਬਹਿਸ ਰਹੇ ਸਨ ਕਿ ਇੱਕ ਮੰਦਰ ਦਾ ਪੁਜਾਰੀ, ਜੋ ਕਿ ਬੜਾ ਸਿਆਣਾ ਸੀ, ਉਹਨਾਂ ਦੇ ਘਰ ਅੱਗੋਂ ਲੰਘ ਰਿਹਾ ਸੀ। ਉਸ ਨੇ ਸੁਣਿਆ ਕਿ ਘਰ 'ਚ ਜੰਮ ਕੇ ਲੜਾਈ ਹੋ ਰਹੀ ਹੈ। ਉਹ ਉੱਥੇ ਰੁਕ ਗਿਆ ਤੇ ਸੁਣਨ ਲੱਗਾ। ਉਸ ਨੇ ਸੋਚਿਆ, ਜੇ ਇਹ ਲੜਾਈ ਜਾਰੀ ਰਹੀ ਤਾਂ ਇਸ ਦਾ ਅੰਤ ਦੁਖਦਾਈ ਹੋਵੇਗਾ। ਇਹ ਲੜਾਈ ਜ਼ਰੂਰ ਕਿਸੇ ਗਲਤਫਹਿਮੀ ਕਰਕੇ ਹੈ, ਜਿਹੜੀ ਸ਼ਾਇਦ ਮੇਰੀ ਕੋਸ਼ਿਸ਼ ਨਾਲ ਦੂਰ ਹੋ ਸਕੇ। ਪੁਜਾਰੀ ਨੇ ਘਰ ਦੇ ਦਰਵਾਜ਼ੇ ਦੇ ਅੰਦਰ ਝਾਕ ਕੇ ਬੋਲਿਆ, "ਮੇਰੇ ਪਿਆਰੇ ਬੱਚਿਓ, ਕੀ ਗੱਲ ਹੈ? ਕਿਉਂ ਲੜ ਰਹੇ ਹੋ? ਕਿਉਂ ਇੰਨਾ ਰੌਲਾ ਪਾ ਰਹੇ ਹੋ?" ਕਿਕੀ ਸਾਮ ਬੋਲਿਆ, "ਜੀ, ਮੇਰੀ ਪਤਨੀ ਪਾਗਲ ਹੋ ਗਈ ਹੈ। ਸਾਰੀਆਂ ਔਰਤਾਂ ਹੀ ਥੋੜ੍ਹੀਆਂ ਬਹੁਤ ਇਸੇ ਤਰ੍ਹਾਂ ਦੀਆਂ ਹੁੰਦੀਆਂ ਹਨ। ਨਾ ਕੋਈ ਔਰਤ ਤੇ ਨਾ ਕੋਈ ਮਰਦ ਹਰ ਕੰਮ 'ਚ ਸੰਪੂਰਨ ਹੈ। ਇਹਦੇ 'ਚ ਨਾਰਾਜ਼ ਹੋਣ ਵਾਲੀ ਕੋਈ ਗੱਲ ਨਹੀਂ।" ਪੁਜਾਰੀ ਨੇ ਕਿਹਾ। "ਮੇਰੀ ਪਤਨੀ ਕੋਲ ਇੱਕ ਔਰਤ ਦੀ ਤਸਵੀਰ ਹੈ, ਜੋ ਕਈ ਦਿਨਾਂ ਤੋਂ ਮੇਰੇ ਕੋਲ ਲੁਕਾ ਕੇ ਰੱਖ ਰਿਹਾ ਹੈ। ਉਸ ਨੂੰ ਚੋਰੀ ਛੁਪੇ ਦੇਖਦਾ ਰਹਿੰਦਾ ਹੈ।" ਲਿਲੀਸੀ ਨੇ ਕਿਹਾ। "ਮੈਂ ਕਸਮ ਖਾਂਦਾ ਹਾਂ ਕਿ ਇਹ ਤਸਵੀਰ ਮੇਰੇ ਪਿਤਾ ਜੀ ਦੀ ਹੈ, ਨਾ ਕਿ ਕਿਸੇ ਔਰਤ ਦੀ।" ਕਿਕੀ ਸਾਮ ਬੋਲਿਆ। ਪੁਜਾਰੀ ਨੇ ਕਿਹਾ, "ਬੱਚਿਓ, ਇਹ ਤਸਵੀਰ ਮੈਨੂੰ ਵੀ ਦਿਖਾਓ।" ਪੁਜਾਰੀ ਨੇ ਉਹ ਸ਼ੀਸ਼ਾ ਉਹਨਾਂ ਕੋਲੋਂ ਲਿਆ ਤੇ ਉਸ ਨੇ ਬੜੇ ਹੀ ਧਿਆਨ ਪੂਰਵਕ ਦੇਖਿਆ ਤੇ ਕਿਹਾ, "ਮੇਰੇ ਬੱਚਿਓ, ਆਪਣਾ ਝਗੜਾ ਖਤਮ ਕਰੋ ਤੇ ਸ਼ਾਂਤੀ ਨਾਲ ਮਿਲ ਜੁਲ ਕੇ ਰਹੋ। ਤੁਹਾਨੂੰ ਦੋਵਾਂ ਨੂੰ ਗਲਤੀ ਲੱਗੀ ਹੈ। ਇਹ ਤਸਵੀਰ ਤਾਂ ਇੱਕ ਬਹੁਤ ਹੀ ਪੂਜਣਯੋਗ ਸੰਤ ਸੁਭਾਅ ਵਾਲੇ ਪੁਜਾਰੀ ਦੀ ਹੈ। ਮੈਂ ਸਮਝ ਨਹੀਂ ਸਕਿਆ ਕਿ ਇੰਨੇ ਪਵਿੱਤਰ ਚਿਹਰੇ ਨੂੰ ਪਛਾਣਨ 'ਚ ਤੁਹਾਨੂੰ ਕਿਵੇਂ ਗਲਤੀ ਲੱਗ ਗਈ ਹੈ। ਪੁਜਾਰੀ ਨੇ ਉਹਨਾਂ ਨੂੰ ਅਸ਼ੀਰਵਾਦ ਦਿੱਤਾ ਤੇ ਉੱਥੋਂ ਉਹ ਸ਼ੀਸ਼ਾ ਲੈ ਕੇ ਮੰਦਰ ਚਲਾ ਗਿਆ, ਤਾਂ ਕਿ ਉਹ ਇਹ ਸ਼ੀਸ਼ਾ ਵੀ ਮੰਦਰ ਦੀਆਂ ਹੋਰ ਪਵਿੱਤਰ ਯਾਦਗਾਰਾਂ ਚੀਜ਼ਾਂ 'ਚ ਸੰਭਾਲ ਕੇ ਰੱਖ ਸਕੇ। ਦੋਵੇਂ ਪਤੀ ਪਤਨੀ ਇੱਕ ਦੂਜੇ ਦੇ ਸਾਹਮਣੇ ਸ਼ਰਮਿੰਦਾ ਜਿਹੇ ਮਹਿਸੂਸ ਕਰਨ ਲੱਗੇ ਤੇ ਫਿਰ ਦੋਵੇਂ ਇੱਕ ਦੂਜੇ ਵੱਲ ਦੇਖ ਕੇ ਮੁਸਕਰਾ ਪਏ। ਇੱਕ ਮੁਸਕਰਾਹਟ ਵਿੱਚ ਇੱਕ ਛੁਪਿਆ ਹੋਇਆ ਵਾਅਦਾ ਸੀ ਕਿ ਅੱਗੇ ਤੋਂ ਉਹ ਕਿਸੇ ਗਲਤ ਫਹਿਮੀ ਦਾ ਸ਼ਿਕਾਰ ਨਹੀਂ ਹੋਣਗੇ, ਬਲਕਿ ਆਰਾਮ ਨਾਲ ਆਪਣੇ ਮਸਲੇ ਹੱਲ ਕਰਨਗੇ। ਇਹ ਸੀ ਜੀ ਅੱਜ ਦੀ ਰਹੱਸਮਈ ਸ਼ੀਸ਼ੇ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ। ਮਿਲਦੇ ਹਾਂ ਜੀ ਅਗਲੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।